ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੜੇ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਆਪ ਸਮੂਹ ਨੌਜਵਾਨਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਆਪ ਜੀ ਜਾਣਦੇ ਹੋ ਕਿ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਸਾਬਜਾਦਿਆਂ ਦੀਆਂ ਸ਼ਹਾਦਤਾਂ ਦੇ ਸਬੰਧ ਵਿੱਚ ਫਤਿਹਗੜ ਸਾਹਿਬ ਸ੍ਰੀ ਹੰਦ ਆਪ ਸੰਗਤਾਂ ਜਾ ਰਹੇ ਹੋ ਜਿਹੜੇ ਸਾਡੇ ਨੌਜਵਾਨ ਭਰਾ ਬੱਚੇ ਜਿਹੜੇ ਮੋਟਰਸਾਈਕਲਾਂ ਦੇ ਸਾਇਲੈਂਸਰ ਵਗੈਰਾ ਪਾੜ ਕੇ ਜਾਂ ਵੱਡੇ ਵੱਡੇ ਡੈਕ ਲਾ ਕੇ ਟਰੈਕਟਰਾਂ ਤੇ ਟਰਾਲੀਆਂ ਤੇ ਗਾਣੇ ਬੜਾ ਲਾਉਨੇ ਹੋ ਸ਼ੋਰ ਸ਼ਰਾਬਾ ਕਰਦੇ ਹੋ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਜਿੱਥੇ ਜਾ ਰਹੇ ਹਾਂ ਉਹ ਇਤਿਹਾਸ ਸਾਡਾ ਪੜਨ ਦੀ ਲੋੜ ਹੈ ਤੁਹਾਨੂੰ ਜੇ ਪਤਾ ਵਾ ਜਾਣ ਬੁਝ ਕੇ ਕਰ ਰਹੇ ਹੋ ਜਿਹਨੂੰ ਖਰਮਸਤੀ ਕਹਿ ਦਿੰਦੇ ਆ ਤੇ ਉਹ ਬਹੁਤ ਮਾਰਾ ਮਾਰੇ ਪ੍ਰਸੰਨ ਨਹੀਂ ਹੁੰਦੇ ਨਾਲ ਦਰਸ਼ਨ ਨਹੀਂ ਦੇਣੇ ਮਾਰੇ ਨੇ ਤਾਂ ਤੇ ਆਸ ਕਰਦੇ ਆ ਬੇਨਤੀ ਕਰਦੇ ਆ ਤੁਹਾਨੂੰ ਵੀਰੋ ਸਾਡੇ ਬੱਚਿਓ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਤੁਹਾਡੇ ਵਾਸਤੇ ਆਪਣਾ ਬੰਦ-ਬੰਦ ਕਟਵਾਇਆ ਹੋਇਆ ਵਾ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਬਾਪਾਏ ਕੌਮਾ ਨੇ ਆਪਣੀਆਂ ਛਾਤੀਆਂ ਦੇ ਉੱਤੇ ਸੈਂਕੜੇ ਤੀਰ ਜਿਹੜੇ ਨੇ ਉਹ ਸਹੇ ਨੇ ਤੁਸੀਂ ਉਹਨਾਂ ਦੇ ਵਾਰਸ ਹੋ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਖੜੇ ਹੋ ਕੇ ਸੀ ਨਹੀਂ ਕੀਤੀ ਦਸਮ ਪਾਸ਼ਾ ਦੇ ਪੋਤਾ ਜਿਨ੍ਹਾਂ ਨੇ ਮਹਾਰਾਜ ਨੇ ਸਾਡੇ ਵਾਲਾ ਹੱਥ ਕਰਕੇ ਕਿਹਾ ਕਿ ਇਹਨਾਂ ਪੁੱਤਰਨ ਕੇ ਸੀਸ ਪਰ ਵਾਰ ਦिए ਸੁੱਤ ਚਾਰ ਕਿਹਦੇ ਵੱਲ ਗਿਆ ਸੀ ਆਪਣੇ ਵੱਲ ਗਿਆ ਸੀ ਨਾਦੀ ਪੁੱਤ ਖਾਲਸਾ ਆਪਣਾ ਰੂਪ ਦਿੱਤਾ ਸੀਗਾ ਅੱਜ ਅਸੀਂ ਕਿੱਥੇ ਖੜੇ ਆ ਐਨਾ ਜੋੜ ਮਿਲਿਆ ਤੇ ਜਾਨ ਦਾ ਸਾਡਾ ਕੀ ਮਕਸਦ ਹੈ ਕਿ ਅਸੀਂ ਸਿਰਫ ਉੱਥੇ ਘੁੰਮਣ ਜਾਨੇ ਆ ਲੰਗਰ ਖਾਣ ਜਾਨੇ ਆ ਖਰਮਸਤੀ ਕਰਨ ਜਾਨੇ ਆ ਕਿ ਜਾਂ ਉੱਥੋਂ ਲੈ ਕੇ ਆਉਣੇ ਆ ਤੇ ਲੈ ਕੇ ਉੱਥੋਂ ਕੀ ਆਉਣਾ ਲੈ ਕੇ ਆਉਣੀ ਆ ਦਾਤ ਸਿੱਖੀ ਦੀ ਦਾਤ ਲੈ ਕੇ ਆਉਣੀ ਆ ਬਾਣੀ ਤੇ ਬਾਣੀ ਦੇ ਦਾਤ ਲੈ ਕੇ ਆਉਣੀ ਆ ਨਾ ਕਿ ਅਸੀਂ ਉੱਥੇ ਕੋਈ ਮੇਲਾ ਦੇ ਆ ਵੀ ਜਿਹੜਾ ਉਹ ਵੇਖਣ ਚੱਲੇ ਆ ਸ਼ਾਹ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਨੇ ਸ਼ੋਗ ਨਹੀਂ ਮਨਾਉਣਾ ਚੜ੍ਹਦੀ ਕਲਾ ਚ ਰਹਿਣਾ ਪਰ ਉਸ ਚੜ੍ਹਦੀ ਕਲਾ ਨੂੰ ਬਰਕਰਾਰ ਰੱਖਣਾ ਕਿੱਦਾਂ ਉਹ ਬਾਣੀ ਪੜ ਕੇ ਰੱਖਣਾ ਉਹ ਮਹਾਰਾਜ ਨੂੰ ਜਦੋਂ ਆਪਾਂ ਉੱਥੇ ਜਾਂਦੇ ਆ ਇਨੇਕ ਪ੍ਰੇਮ ਪਿਆਰ ਸਤਕਾਰ ਨਾਲ ਨੀਵੇਂ ਹੋ ਕੇ ਝੁੱਕ ਕੇ ਐਂ ਚੜ੍ਹਦੀ ਕਲਾ ਦਾ ਪਾਣੀ ਪੜਦੇ ਹੋਏ ਆਪਾਂ ਜਾਈਏ ਉੱਥੇ ਦਰਸ਼ਨ ਕਰੀਏ ਉੱਥੋਂ ਲੈ ਕੇ ਆਈਏ ਅਰਦਾਸ ਕਰਕੇ ਝੋਲੀ ਅੱਢ ਕੇ ਕਿ ਮਹਾਰਾਜ ਸਾਨੂੰ ਸਿੱਖੀ ਦਾ ਅਨ ਬਖਸ਼ ਜਿਹੜੇ ਬੱਚੇ ਆਏ ਸਾਡੇ ਪਤਤ ਨੇ ਜਿਨ੍ਹਾਂ ਨੇ ਕੇਸ ਕਟਾਏ ਨੇ ਜਿਨ੍ਹਾਂ ਨੇ ਹਜੇ ਅਮਰਤ ਨੀ ਛਕੇ ਪੈਣਾ ਨੇ ਬੱਚੀਆਂ ਨੇ ਭਰਾਵਾਂ ਨੇ ਉਹ ਉੱਥੇ ਜਾ ਕੇ ਇਦਾਤ ਮੰਗੀਏ ਇਹਨੂੰ ਇੱਕ ਮੇਲਾ ਬਣਾ ਕੇ ਨਾ ਚਾਹੀਏ ਇਹ ਸ਼ਹੀਦੀ ਜੋੜ ਮੇਲੇ ਨੇ ਤੇ ਕਰਮਾ ਭਾਗਾਂ ਵਾਲੇ ਆਪਾਂ ਵੀ ਆਪਾਂ ਨੇ ਸ਼ਹੀਦੀ ਜੋੜ ਮੇਲੇਾਂ 'ਚ ਸ਼ਾਮਲ ਹੁੰਦੇ ਆ। ਸੋ ਬੇਨਤੀ ਆਪ ਸਭ ਨੂੰ ਦੂਜੀ ਵਾਰੀ ਬੇਨਤੀ ਸਾਡੇ ਉਹਨਾਂ ਸਿੰਘਾਂ ਭੈਣ ਭਰਾਵਾਂ ਨੂੰ ਵੀ ਆ ਜਿਹੜੇ ਬਿਲਕੁਲ ਸਿਧਾਂਤਾਂ ਦੇ ਉੱਤੇ ਖਰੇ ਨੇ ਖੜੇ ਨੇ ਤੁਸੀਂ ਗਲਤ ਨਹੀਂ ਹੈਗੇ ਤੁਸੀਂ ਸਹੀ ਹੋ ਜਦੋਂ ਇਹ ਕੁਝ ਦੇਖਦੇ ਹੋ ਤੁਹਾਡੇ ਕੋਲ ਜਰਰੀ ਹੁੰਦਾ ਤੇ ਸ਼ਸਤਰ ਦਾ ਡਾਂਗ ਸੋਟਿਆ ਇਸਤੇਮਾਲ ਕਰਦੇ ਹੋ ਕਰਨਾ ਪੈਂਦਾ ਕਈ ਵਾਰੀ ਪਰ ਆਪਾਂ ਇਦਾਂ ਦਾ ਕੁਝ ਹਾਲਾਤ ਇਦਾਂ ਦੇ ਬਣਾਈਏ ਵੀ ਨਾ ਸਾਨੂੰ ਲੋੜ ਪਵੇ ਕਿਸੇ ਆਪਣੇ ਬੱਚੇ ਨੂੰ ਥੱਪੜ ਵੀ ਮਾਰੀਏ ਤੇ ਉਹਨਾਂ ਦੇ ਵੱਲੋਂ ਵੀ ਇਦਾਂ ਦੀ ਕੋਸ਼ਿਸ਼ ਹੋਵੇ ਵੀ ਉਹ ਵੀ ਮੌਕੇ ਨਾ ਦੇਣ ਕਿਸੇ ਨੂੰ ਕੋਈ ਗੱਲ ਕਰਨ ਦਾ ਕਿਸੇ ਨੂੰ ਇਦਾਂ ਦਾ ਮੌਕਾ ਨਾ ਦੇਣ ਕੋਈ ਗਲਤੀ ਨਾ ਕਰਨ ਜਿਹਦੇ ਨਾਲ ਇਹ ਕਹਿਣਾ ਪਵੇ ਵੀ ਤੁਸੀਂ ਇੱਥੇ ਖਰਮਸਤੀਆਂ ਕਰਦੇ ਹੋ ਨੌਜਵਾਨੋ ਤੁਸੀਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਹੋ ਪਟਕੇ ਹੋ ਸਾਨੂੰ ਪਤਾ ਪਤਾ ਤੋਂ ਹਾਲਾਤਾਂ ਦੇ ਵਿੱਚ ਫਸੇ ਹੋਈਓ ਪਰ ਉੱਥੋਂ ਨਿਕਲਣ ਦੇ ਵਾਸਤੇ ਤਰੀਕਾ ਇਹੀ ਹੈ ਕਿ ਆਪਾਂ ਬਾਣੀ ਤੇ ਬਾਣੀ ਨਾਲ ਪ੍ਰੇਮ ਕਰੀਏ ਆਪਾਂ ਇਹ ਨਾ ਕਰੀਏ ਕਿ ਜਿਹੜੀਆਂ ਖਰਮਸਤੀਆਂ ਜੋ ਉੱਥੇ ਆਪਾਂ ਕਰਦੇ ਆ ਉਹ ਨਾ ਕਰੀਏ ਯਾਰ ਇੱਥੇ ਨਹੀਂ ਕਿਤੇ ਵੀ ਕਿਤੇ ਵੀ ਵਿਚਰਦਿਆਂ ਦੁਨੀਆ ਦੇ ਵਿੱਚ ਆਪਾਂ ਆਪਣੇ ਅੱਖਸ ਨੂੰ ਵੱਡਾ ਕਰਨਾ ਸਮਾਰਨਾ ਨਾ ਕਿ ਆਪਾਂ ਆਪਣੇ ਐਕਸ ਨੂੰ ਗੰਦਾ ਕਰਨਾ ਕੋਈ ਇਹ ਨਾ ਕਵੇ ਕਿ ਉਹ ਫਲਾਣਾ ਸਿੱਖ ਜਾ ਰਿਹਾ ਤੇ ਇਹ ਸਿੱਖ ਨੇ ਆ ਗਲਤੀ ਤਾਂ ਨਹੀਂ ਕੀਤਾ ਨਹੀਂ ਹਰ ਸਿੱਖ ਦੇ ਗਾੜੀ ਸਿਰ ਚੁਕੇ ਹਰ ਉਸ ਮਨੁੱਖ ਦਾ ਕਿਉਂ ਕਿਉਂਕਿ ਇਹਦਾ ਪ੍ਰਸਾਰ ਬਹੁਤ ਵੱਡਾ ਬਾਣੇ ਦਾ ਸੋ ਬਹੁਤ ਜਿਆ ਮੈਨੂੰ ਲੋੜ ਨਹੀਂ ਤੁਹਾਨੂੰ ਗੱਲਾਂ ਕਰਨ ਦੀ ਬੇਨਤੀ ਜਾਂਦੀ ਜਿਹੜੀਆਂ ਕੀਤੀਆਂ ਨੇ ਛੋੜੀ ਛੋੜੀਆਂ ਵੀ ਆਪਾਂ ਆਪਣੇ ਵੱਡਿਆਂ ਦੇ ਬਚਨ ਮੰਨੀਏ ਆਪਣੇ ਗੁਰੂ ਸਾਹਿਬ ਦਾ ਜਿਹੜਾ ਸਾਨੂੰ ਹੁਕਮ ਆ ਉਹ ਮੰਨੀਏ ਤੇ ਆਪਾਂ ਇਹਨਾਂ ਜੋੜੇ